ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਕੱਲ ਆਪਾਂ ਨਾ ਖੰਨੇ ਜਾ ਕੇ ਨਾ ਸ਼ਾਪਿੰਗ ਕਰਕੇ ਆਏ ਤੇ ਚਿਮਨੀ ਦੀ, ਤੇ ਦੇਖੋ ਆਪਾਂ ਚਿਮਨੀ ਲਿਆਏ ਆ। ਜਿਹੜੇ ਸਾਡੇ ਪੁਰਾਣੀ ਚਿਮਨੀ ਲੱਗੀ ਹੋਈ ਸੀ ਨਾ, ਉਹਨੂੰ ਨਾ ਦਸ ਪੰਦਰਾਂ ਸਾਲ ਹੋ ਗਏ ਤੇ ਚੱਲਦੀ ਤਾਂ ਬਹੁਤ ਵਧੀਆ ਸੀ, ਪਰ ਸਾਡੀ ਸਲਾਹ ਬਣ ਗਈ ਵੀ ਚਲੋ ਇਹਨੂੰ ਬਦਲਾ ਦਿੰਦੇ ਆ। ਚਲੋ ਜੀ, ਆਪਾਂ ਲਿਆਏ ਆ ਚਿਮਨੀ ਤੇ ਚਿਮਨੀ ਸਾਨੂੰ ਬਹੁਤ ਵਧੀਆ ਲੱਗੀ ਹੈ ਇਹ ਚਿਮਨੀ। ਤੇ ਹੁਣ ਵਿੱਚ ਇਹਦੀ ਪੈਕਿੰਗ ਚੰਗੀ ਤਰੀਕੇ ਨਾਲ ਕਰੀ ਹੋਈ ਆ ਤੇ ਕੰਪਨੀ ਵਾਲੇ ਹੁਣ ਆਉਣਗੇ ਤੇ ਉਹ ਕਹਿੰਦੇ ਤੇ ਦਸ ਪੰਦਰਾਂ ਮਿੰਟ ਦੇ ਵਿੱਚ ਅਸੀਂ ਪਹੁੰਚਦੇ ਆ। ਚਲੋ ਜੀ, ਫਿਰ ਜਦ ਨਵੀਂ ਚਿਮਨੀ ਲੱਗ ਗਈ ਨਾ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਅਸੀਂ ਕਰੀ ਤੀ ਬੈੱਡਰੂਮ ਵਾਸਤੇ ਨਾ ਦੋ ਬੱਲਬਾਂ ਦੀ ਕਰੀ ਤੀ ਸ਼ਾਪਿੰਗ। ਰੇਖਾ ਦਿਖਾਈ ਤਾਂ ਲਿਫਾਫੇ ਵਿੱਚ ਜਿਹੜੇ ਸਾਡੇ ਉਹ ਦੂਜੇ ਲੱਗੇ ਹੋਏ ਤੇ ਨਾ, ਉਤਾਰ ਕੇ ਅਸੀਂ ਹੋਰ ਦੂਜੇ ਦੂਜੇ ਰੂਮ ਦੇ ਵਿੱਚ ਲਾਤੇ ਤੇ ਤੇ ਆਪਾਂ ਤੁਹਾਨੂੰ ਦਿਖਾਉਨੇ ਆ। ਵੈਰਾਈਟੀ ਬਹੁਤ ਵਧੀਆ। ਨਾਲੇ ਅਸੀਂ ਨਾ ਸਿੰਪਲ ਦਾ ਸਿੰਪਲ ਲੈ ਕੇ ਆਏ ਆ। ਬਹੁਤੇ ਜਿਹੜੇ ਸਤਾਰੇ ਸਤੂਰੇ ਜਿਹੇ ਲੱਗੇ ਹੁੰਦੇ ਨਾ, ਉਹ ਇੰਨੇ ਜ਼ਿਆਦਾ ਵਧੀਆ ਨਹੀਂ ਲੱਗਦੇ ਹੈਗੇ। ਰੇਖਾ, ਇਹ ਕਹਿੰਦਾ ਵੀ ਜਿੰਨੀ ਵਾਰ ਤੁਸੀਂ ਇਹਨੂੰ ਬੰਦ ਕਰੋਗੇ ਨਾ ਲਾਈਟ ਨੂੰ ਨਾ, ਉਨੀ ਵਾਰ ਕਹਿੰਦਾ ਵੀ ਰੰਗ ਬਦਲੂਗੀ।
दोनों एक कलर की।
ਹਾਂ, ਦੋਨੇ ਇੱਕੋ ਸਾਈਡ ਦੀਆਂ ਹੁੰਦੀਆਂ। ਇਹ ਬੈੱਡ ਦੇ ਪਿਛਲੇ ਪਾਸੇ ਵਾਸਤੇ ਲਿਆਂਦੀ ਹੈ। ਦੇਖੋ ਜੀ ਆਪਣੇ ਲਾਈਟ, ਤੇ ਲਾਈਟ ਬਹੁਤ ਵਧੀਆ ਏ, ਦੇਖੋ ਕਿੰਨੀ ਵਧੀਆ ਲੱਗਦੀ ਆ। ਤੇ ਹੁਣ ਉਹ ਭਾਈ ਆਉਣਗੇ ਤੇ ਫਿੱਟ ਕਰਕੇ ਜਾਣਗੇ। ਲੈ ਇਹਨੂੰ ਡੱਬੇ 'ਚ ਪਾ ਦੇਵਾਂ। ਦੇਖੋ ਜੀ, ਇਹ ਕਰੀ ਤੀ ਆਪਾਂ ਨੇ ਸ਼ਾਪਿੰਗ ਤੇ ਆਪਾਂ ਇੱਕ ਲੈ ਕੇ ਆਏ ਆਂ ਝੂਮਰ ਲੈ ਕੇ ਆਏ ਆ ਕੋਠੇ ਵਾਸਤੇ। ਉਹ ਕੱਲ ਭਾਈ ਆਏ ਤੇ ਉਹ ਫਿੱਟ ਕਰਕੇ ਚਲੇ ਗਏ ਨੇ। ਹੁਣ ਆਪਾਂ ਤੁਹਾਨੂੰ ਨਾ ਫਿਰ ਇਸ ਤੋਂ ਬਾਅਦ ਦਿਖਾਵਾਂਗੇ, ਜਦੋਂ ਚਿਮਨੀ ਫਿੱਟ ਹੋ ਗਈ ਨਾ, ਫਿਰ ਤੁਹਾਨੂੰ ਆਪਾਂ ਝੂਮਰ ਵੀ ਦਿਖਾਵਾਂਗੇ, ਉਹ ਵੀ ਬਹੁਤ ਸੋਹਣਾ ਲੱਗਦਾ ਏ। ਚਲੋ ਜੀ, ਇੱਧਰ ਨਾ ਸਾਡੇ ਕੰਧ ਤੇ ਨਾ ਇਸ ਤਰ੍ਹਾਂ ਨਾ ਪਲਾਈ ਲਾਈ ਹੋਈ ਤੀ। ਦੇਖੋ ਇਹਦੇ ਵਿੱਚ ਨਾ ਸਿਉਂਕ ਪੈਣੀ ਸ਼ੁਰੂ ਹੋ ਗਈ ਹੈ। ਦੇਖੋ ਕੰਧ ਦਾ ਕਿਆ ਹਾਲ ਹੋਇਆ ਪਿਆ ਏ। ਹੁਣ ਇਹਨੂੰ ਨਾ ਆਹ ਪਲਾਈ ਤਾਰ ਕੇ ਨਾ ਹੁਣ ਅਸੀਂ ਵਾਲ ਪੇਪਰ ਲਾਉਣਾ ਹੈ। ਅਸੀਂ ਕਿ ਉਹਨਾਂ ਤੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਕੰਧ ਦੀ ਕਰ ਦਈਏ ਸਫਾਈ। ਦੇਖੋ ਜੀ, ਤੁਸੀਂ ਵੀ ਨਾ ਕੰਧ ਤੇ ਇਸ ਤਰ੍ਹਾਂ ਨਾ ਪਲਾਈ ਬਿਲਕੁਲ ਨਾ ਲਾਓ। ਆਪਾਂ ਲਾ ਦਿੰਦੇ, ਕਹਿ ਦਿੰਦੇ ਨਾ ਵੀ ਕੰਧ ਦੀ ਟੌਰ ਬਣ ਜੂਗੀ, ਟੌਰ ਸਗੋਂ ਨਾ ਦੁੱਗਣਾ ਨੁਕਸਾਨ ਹੋ ਜਾਂਦਾ। ਦੇਖੋ ਸਾਡੀ ਕੰਧ ਦਾ ਕਿਆ ਹਾਲ ਹੋਇਆ ਪਿਆ, ਇਹਦੇ ਵਿੱਚ ਇੰਨੀ ਜ਼ਿਆਦਾ ਸਿਉਂਕ ਹੈ ਨਾ, ਸਾਰੀ ਲੱਕੜੀ ਸਿਉਂਕ ਨੇ ਖਾ ਲਈ ਹੈ। ਚਲੋ ਜੀ, ਹੁਣ ਛੋਟੂ ਲੱਗਿਆ ਹੋਇਆ ਪੱਟਣ। ਮੈਂ ਕਿਹਾ ਚੱਲ ਪਹਿਲਾਂ ਆਪਣੀਆਂ ਭੈਣਾਂ ਨੂੰ ਦਿਖਾ ਦਈਏ ਵੀ ਇਹ ਹਾਲ ਹੁੰਦਾ ਜਿਹੜਾ ਆਪਾਂ ਲੱਕੜੀ ਲਵਾਉਂਦੇ ਆ ਕੰਧਾਂ ਤੇ। ਬਿਲਕੁਲ ਵੀ ਲੱਕੜੀ ਨਾ ਲਵਾਓ। ਦੇਖੋ ਜੀ, ਇੰਨੀ ਜ਼ਿਆਦਾ ਸਿਉਂਕ ਪਈ ਹੋਈ ਹੈ ਨਾ ਲੱਕੜੀ ਦੇ ਵਿੱਚ। ਅਸੀਂ ਬਹੁਤ ਪੂਰੇ ਨਾ ਸ਼ੌਂਕ ਨਾਲ ਲੱਕੜੀ ਲਵਾਈ ਤੀ ਵੀ ਚਲੋ ਕਮਰੇ ਦੀ ਟੌਰ ਬਣ ਜੂਗੀ, ਪਰ ਹੋਇਆ ਨੁਕਸਾਨ ਇਹ। ਤੇ ਜਿਹੜਾ ਹੁਣ ਆਪਾਂ ਵਾਲ ਪੇਪਰ ਲਵਾਉਂਦੇ ਆ ਨਾ, ਉਹਦੇ ਨਾਲ ਨਾ ਉਹ ਨਾ ਵਾਲ ਪੇਪਰ ਸਲਾਬ ਨੂੰ ਬਹੁਤ ਜ਼ਿਆਦਾ ਰੋਕਦਾ ਏ। ਜਿੰਨੀ ਵੀ ਹੁਣ ਸਾਡੇ ਘਰ ਦੇ ਵਿੱਚ ਲੱਕੜ ਲੱਗੀ ਹੋਈ ਨਾ, ਅਸੀਂ ਹੁਣ ਸਾਰੀ ਉਹ ਪੱਟ ਦਿੱਤੀ ਆ। ਦੇਖੋ ਉੱਪਰ ਤੱਕ ਸਿਉਂਕ ਸਿਉਂਕ ਪੈਦਾ ਹੋ ਗਈ ਹੈ। ਹਲੇ ਉੱਪਰ ਥੋੜੀ ਜਿਹੀ ਘਟ ਗਈ ਹੈ ਛੋਟੂ, ਹੇਠਾਂ ਥੋੜੀ ਜਿਹੀ ਵੱਧ ਤੀ।
ਉੱਪਰ ਵੀ ਲੱਗੀ ਹੋਈ ਸੀ।
ਬਸ ਉਹਨੇ ਲੱਗ ਜਾਣੀ ਤੇ ਆਕਣੇ ਫਿਰ ਉਹਨੂੰ ਲੱਗ ਜਾਣੀ ਤੀ ਗਰਿੱਲਾਂ ਨੂੰ ਨਾ ਚੁਗਾਠਾਂ ਨੂੰ।
ਰੰਗ ਕਿੰਨਾ ਫਰਕ ਆ।
ਬਹੁਤ ਜ਼ਿਆਦਾ ਫਰਕ ਹੈ। ਇਹਨਾਂ ਨੂੰ ਬਾਹਰੇ ਰੱਖਿਆ।
ਹਾਂ ਜੀ, ਬਾਹਰ ਰੱਖ ਆ, ਖੋਲੋ ਜੀ ਕੁੰਡਾ।
ਗੇਟ ਖੋਲ ਦੋ ਮਾੜਾ ਜਿਹਾ। ਮੈਂ ਕਿਹਾ ਕਿਚਨ ਦਾ ਕੰਮ ਹਲੇ ਸਟਾਰਟ ਕੀਤਾ ਨਹੀਂ।
ਬਸ ਸਟਾਰਟ ਕਰ ਦੇਣਾ ਜੀ, ਪੀਸ ਲਾਉਣ ਲੱਗਿਆ ਜੀ ਬਾਹਰ।
ਆ ਖੰਨੇ ਵਾਲੇ ਬੰਦੇ ਤਾਂ ਵਿਹਲੇ ਹੀ ਬੈਠੇ ਆ, ਕੰਮ ਕੁੰਮ ਕੋਈ ਨਹੀਂ ਹੈਗਾ, ਕੋਈ ਗਾਹਕ ਨਹੀਂ ਆਉਂਦਾ, ਕੁਝ ਨਹੀਂ ਆਉਂਦਾ।
ਉਹ ਇਹਨਾਂ ਨੇ ਭੁੱਲ ਕਿੰਨੇ ਹੋਣਾ ਜੀ ਰੇਟ ਤਾਂ ਦੇਖੋ।
ਹਾਂ, ਰੇਟ ਦਾ ਬਹੁਤ ਫਰਕ ਹੈ।
ਮੈਂ ਅੰਕਲ ਜੀ ਨੂੰ ਜਦੀ ਕਹਿਦਾ, ਮੈਂ ਰਹਿਣ ਦੋ ਤੁਸੀਂ।
ਪੰਦਰਾਂ ਸੌ ਜਾਂਦੀ ਸਾਰੇ ਕਹਿੰਦਾ ਪੰਦਰਾਂ ਸੌ ਦਾ ਚੱਕੋ।
ਐਂ ਹੀ ਕਰਦੇ ਨੇ ਜੀ।
ਹਾਂ,
ਤਾਂ ਹੀ ਨੀ ਇਹਨਾਂ ਕੋਲ ਜਾਂਦਾ ਕੋਈ।
ਇਹਨਾਂ ਕੋਲ ਕੋਈ ਨਹੀਂ ਆਉਂਦਾ ਹੈਗਾ। ਖੰਨੇ 'ਚ ਊਂ ਵੀ ਮਹਿੰਗਾਈ ਬਹੁਤ ਹੈ।
ਮਲੇਰਕੋਟਲੇ ਤੋਂ ਤਾਂ ਜੀ ਬਹੁਤ ਦੂਰ ਦੂਰ ਆਉਂਦੇ ਮਲੇਰਕੋਟਲੇ ਦੇ ਤਾਂ।
ਹਾਂ, ਦੂਰ ਦੂਰ। ਜਿੱਦਣ ਅਸੀਂ ਗਏ ਆ ਉਦੋਂ ਲੁਧਿਆਣੇ ਤੋਂ ਆਏ ਹੋਏ ਤੇ ਬੰਦੇ।
ਹਾਂ ਜੀ। ਕੋਈ ਲੁਧਿਆਣੇ ਤੋਂ, ਕੋਈ ਖੰਨੇ ਤੋਂ, ਇੱਥੇ ਤੱਕ ਕਿ ਰਾਜਸਥਾਨ ਤੋਂ ਵੀ ਆ ਗਏ।
ਬਸ ਅਸੀਂ ਤਾਂ ਇੱਕ ਦੁਕਾਨ 'ਚ ਗਏ ਆ, ਉੱਥੋਂ ਹੀ ਪਸੰਦ ਸਮਾਨ ਪਸੰਦ ਆ ਗਿਆ।
ਪਠਾਨਕੋਟ ਤਾਂ ਜੀ ਅਸੀਂ।
ਇਹ ਤੇਰੀ ਗਿਆਰ੍ਹਾਂ ਵਾਲੀ ਕੰਧ, ਗਿਆਰਾਂ ਬਾਰਾਂ, ਤੇਰਵਾਂ ਪੀਸ ਆ ਇਹ ਵੱਡਾ।
ਠੀਕ ਹੈ। ਲਾ ਦੇ। ਆ ਲਾ ਦੇ ਭਾਜੀ।
ਉਰੇ ਦੇਖੋ, ਹੈਗਾ ਉੱਪਰ। ਦੋ ਇੰਚ ਹੈਗਾ। ਚੱਕਣਾ ਜਾ ਐਨ ਸਿੱਧਾ।
ਸਿੱਧੇ ਹੀ ਚਾਹੀਦਾ।
ਨਾ ਉੱਪਰ ਹੈ, ਨਾ ਪਿੱਛੇ ਹੈ, ਸਾਰੇ ਕਿਤੇ ਲੱਭਿਆ ਹੈ। ਮੈਂ ਆਦੀ ਬਾਥਰੂਮ ਚ ਮੈਂ ਬਾਥਰੂਮ ਚ ਵੀ ਦੇਖ ਲਿਆ।
ਪਹਿਲਾਂ ਹੀ ਕਹਿੰਦਾ ਸੀ, ਕਹਿੰਦਾ ਬਾਥਰੂਮ 'ਚ, ਜੇ ਬਾਹਰ ਜਾਂਦਾ ਯਾਰ ਗੇਟ ਖੋਲ੍ਹਦਾ।
ਇਹਨੂੰ ਬਾਹਰ ਕੱਢ ਦੋ, ਖੜ ਚੱਕ ਚੱਕ।
ਤੁਸੀਂ ਤਾਂ ਫਿਰ ਕੰਪਨੀ ਵਾਲਿਆਂ ਕਿ ਨਹੀਂ ਹੋਵੇਂਗੇ ਹੈ?
ਕਰੰਟਾਂ ਤੋਂ ਜੀ।
ਚੈੱਕ ਕਰਾਂ ਕਰਦੇ ਤੇ ਵਿੱਚ ਅੱਠ ਅੱਠ ਹਜ਼ਾਰ ਦੀਆਂ ਵੀ ਦੇਈ ਜਾਂਦੇ ਨੇ, ਕਹਿੰਦੇ ਦੀਵਾਲੀ ਆਫਰ ਕਰਕੇ ਲੁਧਿਆਣੇ ਇਹੀ ਚੀਜ਼ ਆ। ਇਹ ਚੀਜ਼ ਤਾਂ ਨਹੀਂ ਮਿਲਦੀ ਹੁਣ।
ਆਨਲਾਈਨ ਦਾ ਫਰਕ ਪੈਂਦਾ ਜੀ, ਆਨਲਾਈਨ ਮਿਲ ਜਾਂਦੀ ਅੱਠ ਹਜ਼ਾਰ ਰੁਪਏ ਦੀ।
ਪੰਜ ਸੌ ਦਾ ਹਜ਼ਾਰ ਰੁਪਏ ਦਾ ਪਰ ਇਹਨਾਂ ਨੂੰ ਪੰਜ ਸੌ ਦਾ ਫਰਕ ਪਊਗਾ, ਜ਼ਿਆਦਾ ਨਹੀਂ ਪੈਂਦਾ। ਟੈਪ ਫੜਾ ਤੇ ਟੇਪ ਦੇ ਦੇ। ਟੇਪ ਸੈਲੋ ਟੇਪ ਲੱਗਣੀ ਦੂਜੀ ਦਾ।
ਆਪਾਂ ਨੂੰ ਸੁਰਾਖ ਵੀ ਨਹੀਂ ਕੱਢਣੇ ਪਏ ਹੈਗੇ ਪਲੇਟ ਦੇ, ਉਹੀ ਸੁਰਾਖ ਆ ਗਏ। ਆਹੋ ਜੀ।
ਜਾ ਟੈਪ ਫੜਾ। ਕਿਹੜਾ ਸੁੱਚ ਕਿਹੜਾ ਜੀ?